ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਦਸਵੀਂ। ਦਸਵੇਂ ਪਾਤਸ਼ਾਹ ਦੀਵਾਨ ਲਗਾ ਕੇ ਬੈਠੇ। ਸਿੱਖਾਂ ਸੰਤਾਂ ਪੁੱਛਿਆ, ਹੋਰਨਾਂ ਸ਼ਾਸਤਰਾਂ ਦੀ ਰੀਤ ਸੇ ਹਿੰਦੂ 13ਵੇਂ ਦਿਨ ਸੂਤਕ ਪਾਤਕ ਕੱਢਦੇ ਹੈ, ਤੁਸੀਂ ਉਸ ਵੇਲੇ ਕੜਾਹ ਪ੍ਰਸ਼ਾਦ ਕਰਕੇ ਛਕਾਉਂਦੇ ਹੋ ਜੀ। ਤਾਂ ਸਤਿਗੁਰੂ ਨੇ ਸ਼ਬਦ ਉਚਾਰਿਆ, ਕੂਪ ਪਰਿਓ ਜੈਸੇ ਦਾਦਰਾ ਕਛ ਦੇਸ ਵਿਦੇਸ ਨ ਬੂਝ। ਬਚਨ ਹੋਇਆ, ਜਦੋਂ ਜੀਵ ਦੇਹ ਤਿਆਗਦੇ ਹੈ ਤਦੋਂ ਜਮਦੂਤਾਂ ਦੇ ਵਸ ਪੜਦੇ ਹੈ, ਜਿਹੜੇ ਕਿਰਿਆ ਕਰਮ ਕਰਦੇ ਹੈ, ਨਾਲੇ ਵਰ੍ਹੀਣਾਂ ਤੇ ਚੁਵਰੀਆਂ ਕਰਾਉਂਦੇ ਹਨ, ਗੰਗਾ ਫੁੱਲ ਤਾਰਦੇ ਹਨ, ਗਿਆ ਜੀ ਜਾ ਕੇ ਪਿੰਡ ਪਾਉਂਦੇ ਹਾਂ। ਪਿੱਤਰਾਂ ਨਿਮਿਤ ਉਹਨਾਂ ਕਰਮਾਂ ਦੇ ਕਰਨ ਵਾਲਿਆਂ ਕੋ ਧਰਮ ਰਾਜ ਦੇ ਹੁਕਮ ਨਾਲ ਕਲਯੁਗ ਦੇ ਵਸ ਕਰ ਛੱਡਿਆ ਹੈ, ਕਿਉਂਕਿ ਕਲਯੁਗ ਨੇ ਨਰਕ ਭਰਨੇ ਹਨ। ਜਿਸ ਰਾਜੇ ਦਾ ਰਾਜ ਹੋਤਾ ਹੈ, ਉਸੇ ਦਾ ਹੁਕਮ ਤੁਰਦਾ ਹੈ। ਕੱਲੂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕਾ ਹੁਕਮ ਹੈ, 10 ਅਵਤਾਰ ਹੋਣਗੇ ਪੂਰੇ ਕਲਾ ਧਾਰੀ ਔਰ ਪੀਛੇ ਸੰਤ ਅਵਤਾਰ ਹੋਣਗੇ, ਨਾਮ ਜਪਾਵਣਗੇ, ਸਿੱਖਿਆ ਦੇਣਗੇ। ਰਾਜੇ ਜਨਕ ਵਾਲੇ ਨਰਕ ਕਲਯੁਗ ਨੇ ਭਰਨੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਤੋਂ ਬਿਨਾਂ ਕਲਯੁਗ ਨੇ ਕਿਸੇ ਕੋ ਨਹੀਂ ਛੱਡਣਾ। ਅਸੀਂ ਕੜਾਹ ਪ੍ਰਸ਼ਾਦ ਕਰਾ ਕੇ ਅਰਦਾਸ ਕਰਕੇ ਵਰਤਾਉਂਦੇ ਹਾਂ। ਪ੍ਰਸ਼ਾਦ ਆਰਤੀ ਸੋਹਿਲਾ ਪੜ੍ਹ ਕੇ ਜਦ ਚਿਖਾ ਵਿੱਚ ਕੜਾਹ ਪ੍ਰਸ਼ਾਦ ਪਾਵੇ, ਉਸੇ ਵਕਤ ਜੀਵ ਦੀ ਗਤੀ ਹੋਂਦੀ ਹੈ ਅਰ ਜਮਦੂਤ ਦੇ ਭੈ ਥੀ ਰਹਿਤ ਹੋ ਜਾਂਦਾ ਹੈ। ਅਰ ਜੀਵ 17ਵੇਂ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਵੇ, ਪ੍ਰਸ਼ਾਦ ਵਰਤੇ, ਬਸਤਰ ਪੂਜਾ ਭੇਟਾ ਕਰਕੇ ਗ੍ਰੰਥੀ ਸਿੰਘ ਦੀ ਖੁਸ਼ੀ ਲਵੇ, ਜੀਵ ਦੀ ਮੁਕਤੀ ਹੋਵੇਗੀ। ਗੁਰੂ ਗ੍ਰੰਥ ਸਾਹਿਬ ਪੂਰਨ ਅਵਤਾਰ ਸ੍ਰੀ ਗੁਰੂ ਕੀ ਸੰਗਤ ਕੇ ਭਜਨ ਤਪ ਕਰਨ ਕੀ ਧਰਮਸਾਲ ਵਿੱਚ ਪ੍ਰਾਣੀਆਂ ਦੇ ਪੁੰਨ ਭੇਜਦੇ ਹਾਂ ਤਾਂ ਕਲਯੁਗ ਸਾਡਿਆਂ ਸਿੱਖਾਂ ਕੋ ਛੱਡ ਦਿੰਦਾ ਹੈ। ਜਮਦੂਤ ਨੇੜੇ ਨਹੀਂ ਆਉਂਦੇ। ਆਪਣੀ ਇੱਛਾ ਨਾਲ ਸਾਡੇ ਸਿੱਖ ਸੰਤ ਸਿੰਘ ਕਿਤੇ ਰਹਿਣ, ਕਲਯੁਗ ਧਰਮ ਰਾਏ ਚਿੱਤਰਗੁਪਤ ਜਮਦੂਤ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਬਾਣੀ ਸੁਣ ਕੇ ਛੱਡਦੇ ਹਾਂ। ਸ਼੍ਰੀ ਗੁਰੂ ਨਾਨਕ ਨਿਰੰਕਾਰੀ ਆਪਣੇ ਸਿੱਖਾਂ ਕੋ ਸ਼੍ਰੀ ਅਕਾਲ ਪੁਰਖ ਪਾਸ ਆਪ ਲੈ ਜਾਣਗੇ। ਜਦ ਪ੍ਰਾਣੀ ਦਾ ਸਸਕਾਰ ਕਰਕੇ ਇਸ਼ਨਾਨ ਕਰਕੇ ਪ੍ਰਸ਼ਾਦ ਵਰਤਾਇਆ ਜਾਏ, ਫਿਰ ਪਾਤਕ ਸੂਤਕ ਨਿਕਲ ਜਾਂਦਾ ਹੈ। ਗੁਰ ਕੇ ਚਰਨਾਂ ਵਿਖੇ ਜਾਏ ਨਿਵਾਸ ਹੋਵਦਾ ਹੈ। ਦੋਹਰਾ। ਸ਼੍ਰੀ ਗੁਰੂ ਦੀਨ ਦਿਆਲ ਜੀ ਗਏ ਮਹਿਲ ਮੇ ਆਪ, ਯਸ ਕਰੇ ਸੀਸ ਨਿਵਾਵਤੇ ਸਿੱਖ ਗਵਾਵੇ ਪਾਪ। ਦੂਸਰੇ ਦਿਨ ਸ਼੍ਰੀ ਗੁਰੂ ਜੀ ਜਾ ਪਹੁੰਚੇ ਚਮਕੌਰ, ਯੁੱਧ ਕਰਨ ਕੀ ਬਾਤ ਅਬ ਰਹੀ ਕਥਾ ਸਭ ਔਰ। ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।